60 ਕੈਟਾਗਰੀ ਆ ਗਿਆ, ਹੁਣ ਤਾਂ ਪੀਸੀ ਆ ਰਿਹਾ ਮਤਲਬ।
ਹਾਂ।
ਇਹ 23 ਮਾਡਲ ਆ ਤੇ ਜਿਹੜਾ ਇਹ ਹੈਗਾ ਇਹ 60 ਪਾਵਰ ਚ ਹੈਗਾ, ਚੇਂਜਰ ਗੇਅਰ ਵਾਲਾ।
ਚੇਂਜਰ ਗੇਅਰ ਵਾਲਾ, 60 ਹਾਰਸ ਪਾਵਰ ਵਾਲਾ।
ਹੂੰ।
ਓਕੇ। ਸਿਸਟਮ ਕਨੋਪੀ ਆ, ਸੰਤਰੀ ਰੰਗ ਦੀ ਬੱਤੀ ਆਪਾਂ ਇਸ ਤਰ੍ਹਾਂ ਹੀ ਦੇਣੀ ਆ ਨਾ ਬਾਈ।
ਸਾਰਾ ਸਮਾਨ ਅਸੀਂ ਦੇਵਾਂਗੇ, ਆਪਾਂ ਕੁਛ ਨਹੀਂ ਲਾਉਣਾ ਇਹਦੇ ਤੋਂ।
ਓਕੇ। ਇਹ ਬਈ ਦੀ ਇਹ ਵੀ ਗੱਲ ਸਿਫਤ ਹੈ, ਇਹ ਪੁਲਸਾ ਪੁਲਸਾ ਨਹੀਂ ਮਾਰਦਾ, ਕਹਿੰਦਾ ਯਾਰ ਪਾਰਖੂ ਬੰਦੇ ਦੀ ਅੱਖ ਹੀ ਪਰਖ ਲੈਂਦੀ ਆ ਵੀ ਟਰੈਕਟਰ ਕਿੱਦਾਂ ਦਾ ਹਨਾ। ਤੇ ਧਰਮੇ ਆ ਦੇਖੀ, ਉਰੇ ਆ, ਤੈਨੂੰ ਮੈਂ ਦਿਖਾਉਣਾ। ਤੇ ਇੱਥੇ ਕੱਪੜਾ ਵੀ ਮਾਰ ਸਕਦੇ ਸੀ ਪਰ ਨਹੀਂ, ਠੀਕ ਹੈ ਨਾ? ਜਦੋਂ ਇਦਾਂ ਹੀ ਪਤਾ ਲੱਗਦਾ ਵੀ ਖੜਾਵਾ ਟਰੈਕਟਰ ਦਾ ਚੰਗਾ, ਗੱਲਬਾਤ ਕੀ ਹੈ, ਉਹ ਫਿਰ ਆਪ ਹੀ ਸਮਝ ਜਾਂਦੇ ਨੇ ਸੱਜਣਾ।
ਬਿਲਕੁਲ ਬਿਲਕੁਲ।
ਇਹ ਵੀ 20 ਮਾਡਲ ਹੈ,
ਇਹਦੇ ਵੀ ਟਾਇਰ, ਚਾਰੋਂ ਟਾਇਰ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਨੇ। ਇਹ ਕਿੰਨਾ ਕੁ ਚੱਲ ਗਿਆ ਹੋਣਾ ਬਾਈ?
ਇਹ ਵੀ 17 1800 ਘੰਟੇ ਦੇ ਲਗਭਗ ਚੱਲਿਆ ਹੋਣਾ, ਮੀਟਰ ਦੋ ਤੋਂ ਅੰਦਰ ਅੰਦਰ ਹੀ ਚੱਲਿਆ ਹੋਣਾ।
ਬਾਈ ਕਿਨਾਰੀਆਂ ਚੈੱਕ ਕਰਵਾ ਦੇ ਰਿਮਾਂ ਦੀ ਅੰਦਰੋਂ ਬਾਹਰੋਂ, ਮਗਰਾੜਾਂ ਦਾ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਦਿਖਾ ਦੇ।
ਆ ਨਟਾਂ ਨੁਟਾਂ ਤੇ ਨਿਕਲ ਉਵੇਂ ਲੱਗਿਆ ਹੋਇਆ, ਦਿਖਾਇਆ ਨਹੀਂ ਵੀ ਮਤਲਬ ਕਿਤੇ ਕੋਈ।
ਮਾਡਲ 15 ਦੱਸਿਆ ਨਾ ਬਾਈ?
ਮਾਡਲ 15 ਜੀ।
ਪਾਵਰ ਸਟੀਅਰਿੰਗ ਹੈ, ਰਿਵਰਸ ਵੀਡੀਓ।
ਪਾਵਰ ਸਟੀਅਰਿੰਗ ਅੱਡ ਦੇ ਤੇਲ ਵਾਲਾ।
ਇਹਦੀ ਕੀ ਡਿਮਾਂਡ ਆ ਲਾਲੀ?
ਪਾਰਟੀ ਜੀ।
ਧਰਮੇ ਹੁੱਕ ਵਗੈਰਾ ਨਵੀਂ ਲੱਗੀ ਹੋਈ ਆ ਬਾਈ ਇਹਦੇ ਹੈ।
ਨਾ ਨਾ, ਨਾਲ ਦੀ ਜੈਨੂਅਨ ਆ, ਕੁਛ ਨਹੀਂ ਪਾ ਲਿਆ ਆਪਾਂ, ਐਂ ਲੈਤਾ ਮਾਲਕ ਦੇ ਘਰੋਂ।
ਅੱਛਾ, ਹੁੱਕ ਨਾਲ ਦੀ ਹੈ।
ਰੀਟ ਨਾਲ ਦਾ ਦੇਖ ਟਰੈਕਟਰ ਦੇ ਨਹੀਂ, ਅੱਜ ਆ 735 ਦਾ ਕਿਸੇ ਦਾ ਰੀਟ ਨਹੀਂ ਬਚਦਾ।
ਹਾਂ, ਨਾਲ ਦਾ ਹਾਲ ਤੱਕ।
ਨਾਲ ਦਾ ਰੀਟ ਦੇਖ, ਮੂਹਰੋਂ ਲਾਈਟਾਂ ਲੂਟਾਂ ਦੇਖ ਕੇ ਮੈਂ ਨਹੀਂ, ਮੂਹਰੇ ਚਾਰ ਪਈ ਹੋਈ ਨੇ ਪਿਆ ਝੱਗ ਵਰਗਾ ਟਰੈਕਟਰ।
ਸਹੀ ਗੱਲ ਹੈ। ਜਿਹਦੇ ਉੱਤੇ ਨਜ਼ਰ ਬਾਬਾ ਰਹਿਮਤ ਦੀ ਵਰਸਾਉਂਦਾ ਨੀ ਕੁਲਾਰਾਂ ਦਾ ਲਾਲੀ, ਨਿੱਤ ਨਵੇਂ ਟਰੈਕਟਰ ਲਿਆਉਂਦਾ ਕੁਲਾਰਾਂ ਦਾ ਲਾਲੀ। ਮਿੱਤਰੋ, ਕੁਲਾਰਾਂ ਦਾ ਲਾਲੀ ਕਿਹੜਾ? ਅੱਜ ਤੁਹਾਨੂੰ ਸੱਜਣ ਦੇ ਨਾਲ ਮਿਲਾਉਣੇ ਆ। ਬੜੇ ਟਰੈਕਟਰ ਘੈਂਟ ਲੈ ਕੇ ਆਉਂਦਾ ਤੇ ਤੁਸੀਂ ਇਹ ਮੰਨ ਕੇ ਚੱਲਿਓ ਵੀ ਬਹੁਤ ਵਾਜਬ ਰੇਟ ਦੇ ਵਿੱਚ ਜਿਹੜਾ ਵੀ ਸੱਜਣ ਲੈਣਾ ਜੀ ਨਾ, ਮੈਂ ਨਹੀਂ ਕਹਿੰਦਾ ਵੀ ਕੋਈ ਭਰਾ ਨੂੰ ਕਿਹਨੇ ਮੋੜਿਆ ਹੋਊਗਾ, ਕਿਉਂਕਿ ਪੰਜੇ ਦਸੇ ਤੇ ਮੂੰਹ ਮੱਥੇ ਨਹੀਂ ਲੱਗਦਾ। ਬਹੁਤ ਵਾਜਬ ਰੇਟਾਂ ਦੇ ਵਿੱਚ ਮਿਲਣਸਾਰ ਬੰਦਾ, ਘੈਂਟ ਇਨਸਾਨ ਆ। ਮਿੱਤਰੋ, ਅੱਜ ਤੁਹਾਨੂੰ ਬਾਈ ਦੇ ਨਾਲ ਮਿਲਾਉਣੇ ਆ। ਪਹਿਲਾਂ ਵੀ ਕਈ ਵੀਡੀਓ ਬਾਈ ਦੀਆਂ ਆਪਾਂ ਸਾਂਝੀਆਂ ਕੀਤੀਆਂ ਨੇ। ਅੱਜ ਕਿੰਨੇ ਕੁ ਟਰੈਕਟਰ ਖੜੇ ਆ, ਤੁਹਾਨੂੰ ਹਰ ਇੱਕ ਦੀ ਜਾਣਕਾਰੀ ਦਵਾਂਗੇ ਡਿਟੇਲ ਦੇ ਵਿੱਚ। ਆਪਾਂ ਬਾਈ ਤੋਂ ਹੀ ਲਵਾਂਗੇ, ਪਹਿਲਾਂ ਮਿਲਾ ਦਈਏ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਕੀ ਹਾਲ ਹੈ ਭੱਟੀ ਸਾਹਿਬ?
ਸਤਿ ਸ੍ਰੀ ਅਕਾਲ, ਕੀ ਹਾਲ ਆ ਜੀ? ਠੀਕ ਹੈ, ਕਿਰਪਾ ਬਾਬੇ ਦੀ ਪੂਰੀ।
ਬਹੁਤ ਵਧੀਆ ਵੀਰੇ, ਵਧੀਆ, ਕਿਰਪਾ ਕਿਰਪਾ।
ਅੱਜ ਫੇਰ ਆਪਾਂ ਟਰੈਕਟਰ ਲਿਆਂਦੇ ਘੈਂਟ ਘੈਂਟ ਹੈ,
ਬਿਲਕੁਲ, ਟਰੈਕਟਰ ਆਪਾਂ ਲਿਆਉਣੀ ਘੈਂਟਾਂਗੇ।
ਲੈ ਬੰਦਾ ਹੀ ਘੈਂਟ ਆ। ਤੇ ਆਪਾਂ ਇੱਥੋਂ ਸ਼ੁਰੂਆਤ ਕਰਕੇ ਲਿਆਉਣੇ ਆ।
ਚਲੋ ਜੀ, ਉੱਥੇ ਚੱਲ।
ਧਰਮੇ, ਆਪਾਂ ਅਰਜਨ ਨੋਵੋ ਤੋਂ ਸ਼ੁਰੂਆਤ ਕਰਦੇ ਆ। ਇਹ ਹੈਗਾ ਬਈ ਮਹਿੰਦਰਾ 605 DI ਹਨਾ।
ਇਹ 60 ਕੈਟਾਗਰੀ ਆ ਗਿਆ, ਹੁਣ ਤਾਂ ਪੀਸੀ ਆ ਰਿਹਾ ਮਤਲਬ।
ਹਾਂ,
ਇਹ 23 ਮਾਡਲ ਆ ਤੇ ਜਿਹੜਾ ਇਹ ਹੈਗਾ ਇਹ 60 ਪਾਵਰ ਚ ਹੈਗਾ, ਚੇਂਜਰ ਗੇਅਰ ਵਾਲਾ।
ਚੇਂਜਰ ਗੇਅਰ ਵਾਲਾ, 60 ਹਾਰਸ ਪਾਵਰ ਵਾਲਾ।
ਹੂੰ।
ਓਕੇ ਓਕੇ। ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਨੰਬਰ ਸੰਗਰੂਰ ਦੀ ਹੈ, ਲੋਕਲ।
ਸੰਗਰੂਰ ਦੇ ਨੰਬਰ ਹੈ। ਘੋੜੇ ਤੇ ਬੰਪਰ ਲੱਗਿਆ ਹੋਇਆ।
ਘੋੜਾ ਬੰਪਰ ਲੱਗਿਆ, ਸਾਰਾ ਰੇ ਨਾਲ ਹੈ ਜੀ।
ਕੰਡੀਸ਼ਨ ਦਾ ਲਾਲੀ ਬਈ ਸਾਰਾ ਓਰੀਜਨਲ ਹੈ ਇਹ। ਚੱਲ ਕਿੰਨਾ ਕੁ ਗਿਆ ਉਹ?
12 1300 ਘੰਟੇ ਲਗਭਗ ਚੱਲਿਆ ਹੋਣਾ ਇਹ।
ਅੱਛਾ, 1200-1300 ਘੰਟੇ ਚੱਲਿਆ, ਕੰਡੀਸ਼ਨ ਜਮਾਂ ਹੀ ਨਵੀਂ ਪਈ ਆ। ਸਿਸਟਮ ਕਨੋਪੀ ਆ, ਸੰਤਰੀ ਰੰਗ ਦੀ ਬੱਤੀ ਆਪਾਂ ਇਸ ਤਰ੍ਹਾਂ ਹੀ ਦੇਣੀ ਆ ਨਾ ਬਾਈ।
ਸਾਰਾ ਸਮਾਨ ਅਸੀਂ ਦੇਵਾਂਗੇ, ਆਪਾਂ ਕੁਛ ਨਹੀਂ ਲਾਉਣਾ ਇਹਦੇ ਤੋਂ।
ਓਕੇ। ਇਹ ਟਾਇਰ ਵੀ ਨਾਲ ਦੇ ਨੇ ਬਾਈ ਫਿਰ ਇਹਦੇ?
ਨਾਲ ਦੀ ਨਾਲ ਦੀ, ਸਾਰਾ ਕੁਝ ਨਾਲ ਦਾ ਜੀ।
ਬਾਈ ਰਿਮਾਂ ਰੂਮਾਂ ਦਾ ਚੈੱਕ ਕਰਵਾ ਦੀ ਧਰਮੇ।
ਤੇ ਮੈਨੂੰ ਇਹ ਦੱਸਿਓ ਬਈ, ਇਹ ਪਾਰਟੀ ਕਿੰਨੀ ਦੇ ਨਾਮ ਹੈ?
ਇਹ ਫਸਟ ਪਾਰਟੀ ਨਾਮ ਹੈ ਜੀ, ਫਸਟ ਪਾਰਟੀ ਨਾਮ।
ਫਸਟ ਪਾਰਟੀ ਦੇ ਨਾਮ ਹੀ ਹੋਊਗਾ ਹਨਾ, ਕਿਉਂਕਿ ਟਰੈਕਟਰ ਚੰਗਾ ਹੀ ਬੜਾ।
ਹੂੰ ਹੂੰ।
ਤੇ ਬਈ ਇਹ ਟਰੈਕਟਰ ਕਿੰਨੇ ਦਾ ਬਣ ਜਾਣਾ?
ਇਹ ਆਪਾਂ ਦੇਵਾਂਗੇ 7 ਲੱਖ ਦਾ ਪੱਟੀ।
7 ਲੱਖ ਦਾ। ਅੱਜ ਮੈਨੂੰ ਲੱਗਦਾ ਵੱਧ ਮੰਗ ਲਿਆ, ਅੱਜ ਮੈਂ ਸਿਫਤਾਂ ਵੱਧ ਕਰਤੀਆਂ, ਘੱਟ ਮੰਗ, ਜੈ ਜੈ ਤੇ ਆ।
ਨਾ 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 ਨਾ, ਵੱਧ ਨਹੀਂ ਮੰਗੇ। ਦੇਖਾ, ਜਿਹੜਾ ਇਹ ਪੀਸੀ ਕੇ ਆਉਂਦਾਗਾ, ਉਹ 50 ਕੈਟਾਗਰੀ ਦਾ ਟਰੈਕਟਰ ਆਉਂਦਾ। ਇਹ ਸਹੀ ਮੈਨੇ ਤੇ 60 ਕੈਟਾਗਰੀ ਦਾ ਟਰੈਕਟਰ ਹੈਗਾ।
ਹਾਂ ਹਾਂ,
ਇਹ ਪੀਸ ਆਉਣੇ ਬੰਦ ਹੋ ਗਏ।
ਅੱਛਾ,
ਜਿਹੜੇ ਕੋਈ ਚੀਜ਼ ਬੰਦ ਹੋ ਜੇ, ਉਹਦਾ ਰੇਟ ਤਾਂ ਤੈਨੂੰ ਪਤਾ ਹੀ ਹੈ ਫਿਰ।
ਫਿਰ ਤੂੰ ਹੁਣ ਐ ਦੱਸ, ਆਪਾਂ ਜਾਇਜ਼ ਜਾਇਜ਼ ਕਿੰਨਾ ਰੇਟ ਦੱਸੀਏ,
ਬਸ 7 ਲੱਖ ਚੋਂ ਮਾਨ ਕਰਾ ਲਾ ਮਾੜਾ ਮੋਟਾ ਜਿਹੜਾ ਤੇ ਕਰਾਉਣਾ ਆਪਦੀ ਆਪਸਦਾਰੀ ਦਾ।
ਕਿੰਨਾ ਕੁ ਕਰਦਾ? ਮੈਂ ਕਈ ਵਾਰ ਵੱਧ ਕਰ ਦਿੰਦਾ ਹੁੰਦਾ।
ਜਦੋਂ ਮਰਜ਼ੀ ਕਰ, ਤੇਰੀ ਮਰਜ਼ੀ ਹੈ, ਵੱਧ ਕਰਦੇ ਆ ਫਿਰ ਕੋਈ ਗੱਲ ਨਹੀਂ, ਘਾਟਾ ਪਾ ਕੇ ਦੇ ਦਾਂਗੇ।
6,85,000 ਦਾ ਹੋ ਜੂ।
90,000 ਦੀ ਝਾਕ ਕਰਦੇ ਆ।
6,85,000 ਹੀ ਦੇਣਾ, ਰੁਪਈਆ ਵੱਧ ਨਹੀਂ, ਰੁਪਈਆ ਘੱਟ ਨਹੀਂ ਮਿੱਤਰੋ, ਚੁੱਪ ਕਰਕੇ ਲੈ ਜਾਓ। ਤੇ ਜਿਹੜਾ ਆਹ ਖੜਾ ਬਈ ਤੇਰੇ 5405 ਗੇਅਰ ਪ੍ਰੋ ਦੇ ਵਿੱਚ,
ਇਹ ਹੈਗਾ 20 ਮਾਡਲ ਪੱਟੀ।
ਅੱਛਾ 2020 ਮਾਡਲ ਹੈ।
ਹਾਂਜੀ,
ਇਹ ਕਿੰਨਾ ਕੁ ਚੱਲ ਗਿਆ ਹੋਣਾ ਬਈ, ਪਹਿਲਾਂ ਦੱਸਿਓ।
ਇਹ ਵੀ 17 1800 ਘੰਟਾ ਚੱਲਿਆ ਹੁਣ।
ਵੈਸੇ ਤੂੰ ਘੱਟ ਚੱਲੇ ਹੋ ਟਰੈਕਟਰ ਹੀ ਲੈ ਕੇ ਆਉਣਾ ਨਾ ਧਰਮੇ ਉਰੀ।
ਹਾਂਜੀ ਹਾਂਜੀ।
ਤੇ ਤੁਹਾਨੂੰ ਮੈਂ ਗੱਲ ਦੱਸਦਾ, ਜਿਹੜੇ ਕਹਿੰਦੇ ਨੇ ਵੀ ਰੂਪ ਕਦੇ ਸ਼ਿੰਗਾਰ ਨਾਲ ਨਿਖਰੇ ਨਾ, ਆਹ ਜਿਹੜਾ ਕਲਰ ਕੰਪਨੀ ਦਾ ਹੋ ਗਿਆ ਉਹੀ ਕਲਰ ਹੈ। ਜੇ ਇੱਥੇ ਕੋਈ ਮਾਰ ਵੀ ਦਿੰਦੇ ਨਾ ਉੱਚਾ ਮਾਡਲ ਟਰੈਕਟਰ ਤਾਂ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਣਾ ਬਈ, ਹਨਾ।
ਨਾਲੇ ਪੱਟੀ ਆਪਣੇ ਬਾਲੇ ਟਰੈਕਟਰ ਤੋਂ ਉੱਤੇ ਚਮਕਾਏ ਨਹੀਂ ਹੋਏ ਜਮਾ ਜੈਨ।
ਹਾਂ ਤੇ ਹਾਂ, ਇਹ ਬਈ ਦੀ ਇਹ ਵੀ ਗੱਲ ਸਿਫਤ ਇਹ ਪੋਲਸਾ ਪੂਲਸਾ ਨਹੀਂ ਮਾਰਦਾ, ਕਹਿੰਦਾ ਯਾਰ ਪਾਰਖੂ ਬੰਦੇ ਦੀ ਅੱਖ ਹੀ ਪਰਖ ਲੈਂਦੀ ਆ ਵੀ ਟਰੈਕਟਰ ਕਿੱਦਾਂ ਦਾ, ਹਨਾ। ਤੇ ਧਰਮੇ ਆ ਦੇਖੀ ਉਰੇ ਆ, ਤੈਨੂੰ ਮੈਂ ਦਿਖਾਉਣਾ। ਤੇ ਇੱਥੇ ਕੱਪੜਾ ਵੀ ਮਾਰ ਸਕਦੇ ਸੀ ਪਰ ਨਹੀਂ, ਠੀਕ ਹੈ ਨਾ। ਜਦੋਂ ਇਦਾਂ ਹੀ ਪਤਾ ਲੱਗਦਾ ਵੀ ਖੜਾਵਾ ਟਰੈਕਟਰ ਦਾ ਚੰਗਾ, ਗੱਲਬਾਤ ਕੀ ਹੈ, ਉਹ ਫਿਰ ਆਪ ਹੀ ਸਮਝ ਜਾਂਦੇ ਨੇ ਸੱਜਣਾ।
ਬਿਲਕੁਲ ਬਿਲਕੁਲ।
ਮਾਡਲ ਬਾਈ 20 ਆ, ਚੱਲਿਆ ਹੋਇਆ 1700 ਘੰਟਾ।
ਮਾਡਲ ਵੀ ਹੈ ਪੱਟੀ, 1700 ਘੰਟਾ ਚੱਲਿਆ।
ਇਹਦਾ ਨੰਬਰ ਕਿੱਥੋਂ ਦਾ?
ਇਹ ਪੰਜਾਬ ਨੰਬਰ ਹੈ ਜੀ।
ਪੰਜਾਬ ਦਾ ਨੰਬਰ ਹੈ। ਓਕੇ। ਤੇ ਧਰਮੇ ਉਰੇ ਇੱਕ ਗੱਲ ਹੋਰ ਬਈ, ਇਹ ਫਸਟ ਪਾਰਟੀ ਦਾ ਨਾਮ ਆ।
First party, first party.
ਆ ਬੈਰਿੰਗ ਤੇਰਾ ਕੱਲਾ ਕੱਲਾ ਸਟicker ਦਿਖਾ ਦੇ ਲੈ, ਇੱਥੇ ਦੇਖੋ, ਉਹ ਝਾਕ ਉਧਰ ਦੀ ਨਾ। ਕਿੰਨੇ ਦਾ ਬਣ ਜੂ ਲਾਲੀ ਵੀਰੇ ਟਰੈਕਟਰ?
ਇਹ ਆਪਾਂ ਦੇਂਗੇ 7.75 ਲੱਖ ਦਾ।
ਥੋੜਾ ਮੋਟਾ ਹੋਰ ਲੈਸ ਹੋ ਜੂਗਾ।
ਹੋ ਜੂ, ਮਾਨਤਾਨ ਹੋ ਜੂ।
ਓਕੇ। ਤੇ ਲੈ ਮਿੱਤਰੋ ਮੌਕੇ ਤੇ ਮਾਨਤਾਨ ਹੋਊਗਾ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ ਆ ਬਈ ਇਹਦੀ?
ਟਾਇਰ ਹੋਣਗੇ 85 ਤੋਂ 90 ਪੈਸੇ।
85 ਤੋਂ 90 ਪੈਸੇ ਟਾਇਰ ਹੈਗੇ ਆ। ਤੇ ਹੁਣ ਆਪਾਂ ਆਹ ਦਿਖਾਉਣੇ ਆ, DI 55 ਖੜਾ। ਇਹ ਤੋਂ ਬਾਅਦ ਨਾ ਧਰਮੇ ਦੋ ਬਿਲਕੁਲ ਵਾਜਬ ਰੇਟਾਂ ਦੇ ਟਰੈਕਟਰ ਵੀ ਬਾਈ ਲਵੇ ਖੜੇ ਨੇ, ਜਿਹੜੇ ਕਿਸਾਨ ਕਹਿ ਦਿੰਦੇ ਆ ਬਈ ਸਾਨੂੰ ਯਾਰ ਟਰਾਲੀ ਟਰੂਲੀ ਵਾਸਤੇ ਚਾਹੀਦਾ, ਉਹ ਵੀ ਦਿਖਾਵਾਂਗੇ।
ਹੂੰ ਹੂੰ ਬਿਲਕੁਲ ਬਿਲਕੁਲ।
DI 55 ਵੀਰੇ ਸੋਨਾਲੀਕਾ, ਇਹ ਕਿੰਨਾ ਮਾਡਲ ਆ?
ਇਹ ਵੀ 20 ਮਾਡਲ ਹੈ ਪੱਟੀ।
ਇਹ ਵੀ 20 ਮਾਡਲ ਹੈ,
ਇਹਦੇ ਵੀ ਟਾਇਰ ਚਾਰੋਂ ਟਾਇਰ ਨਾਲ ਦੇ ਨੇ।
ਚਾਰੇ ਟਾਇਰ ਨਾਲ ਦੇ ਨੇ। ਇਹ ਕਿੰਨਾ ਕੁ ਚੱਲ ਗਿਆ ਹੋਣਾ ਬਾਈ?
ਇਹ ਵੀ 17 1800 ਘੰਟੇ ਦੇ ਲਗਭਗ ਚੱਲਿਆ ਹੋਣਾ, ਮੀਟਰ ਦੋ ਤੋਂ ਅੰਦਰ ਅੰਦਰ ਹੀ ਚੱਲਿਆ ਹੋਣਾ।
ਬਾਈ ਕਿਨਾਰੀਆਂ ਚੈੱਕ ਕਰਵਾ ਦੇ ਰਿਮਾਂ ਦੀ ਅੰਦਰੋਂ ਬਾਹਰੋਂ, ਮਗਰਾੜਾਂ ਦਾ ਅੰਦਰੋਂ ਚੈੱਕ ਕਰਵਾ ਦੇ, ਉੱਪਰੋਂ ਦਿਖਾ ਦੇ।
ਆ ਨਟਾਂ ਨੁਟਾਂ ਤੇ ਨਿਕਲ ਉਵੇਂ ਲੱਗਿਆ ਹੋਇਆ, ਦਿਖਾਇਆ ਨਹੀਂ ਵੀ ਮਤਲਬ ਕਿਤੇ ਕੋਈ।
ਜਮਾ ਸੀਲਡ ਟਰੈਕਟਰ ਆ, ਦੇ ਕਲੱਚ ਵਾਲੇ ਨਟ ਵੀ ਨਹੀਂ ਖੁੱਲੇ ਹੋਏ ਹਲੇ ਤੱਕ।
ਸਾਰਾ ਸੀਲਡ ਹੈ ਜੀ, ਕਲੱਚ ਤੋਂ ਸੀਲਡ ਹੈ ਟਰੈਕਟਰ ਸਾਰਾ।
20 ਮਾਡਲ ਆ ਬਾਈ, ਨੰਬਰ ਪੰਜਾਬ ਫਸਟ ਹੈ ਵੀ ਪਾਰਟੀ।
20 ਮਾਡਲ ਹੈ ਜੀ। ਇਹ ਵੀ ਪੰਜਾਬ ਨੰਬਰ ਆ ਪੱਟੀ। ਇਹ ਵੀ ਫਸਟ ਪਾਰਟੀ ਹੈਗਾ।
ਓਕੇ। ਤੇ ਮੈਨੂੰ ਹੁਣ ਅਸੀਂ ਵੀ 60 ਕੈਟਾਗਰੀ ਦਾ।
ਇਹ ਵੀ 60 ਕੈਟਾਗਰੀ ਦਾ ਟਰੈਕਟਰ ਹੈਗਾ। ਇਹ 16 ਦੇ ਟਾਇਰਾਂ 'ਚ ਹੈ ਵੈਸੇ, ਹੁਣ ਜਿਹੜਾ ਸੋਨਾਲੀਕਾ 50 ਆ ਰਿਹਾ 14 ਟਾਇਰਾਂ 'ਚ ਆਏਗਾ, ਇਹ ਪਹਿਲਾਂ ਦੀ 16 ਟਾਇਰਾਂ 'ਚ ਆਏਗਾ।
ਹਾਂਜੀ, ਓਕੇ। ਤੇ ਮੈਨੂੰ ਇਹ ਦੱਸਿਓ ਬਾਈ ਕਿੰਨੇ ਦਾ ਬਣ ਜਾਣਾ? 3 ਸਪੀਡ ਹੈ ਇਹ?
ਨਹੀਂ ਨਹੀਂ, ਇਹ 2 ਸਪੀਡ ਹੈਗਾ।
ਅੱਛਾ 2 ਸਪੀਡ ਚ ਹੈ,
ਹੈਗਾ 2 ਸਪੀਡ ਆ ਪੱਟੀ, ਆਇਆ 16 ਟਾਇਰਾਂ 'ਚ, ਮਤਲਬ 60 ਕੈਟਾਗਰੀ ਦਾ ਆਇਆ।
ਸਾਈਡ ਗੇਅਰ ਚ।
ਹਾਂ, ਸਾਈਡ ਗੇਅਰ 'ਚ।
ਕਿੰਨੇ ਦਾ ਬਣ ਜਾਣਾ?
ਇਹ ਆਪਾਂ ਦੇ ਦਾਂਗੇ 5,85,000 ਦਾ।
5 ਲੱਖ ਤੇ 85 ਹਜ਼ਾਰ।
ਨਾ, 4,85,000 ਦਾ। ਸੌਰੀ।
4 ਲੱਖ ਤੇ 85 ਹਜ਼ਾਰ ਦਾ।
ਹਾਂ ਹਾਂ,
ਓਕੇ, ਮਾਣ ਤਾਣ ਇਹਦੇ ਵਿੱਚੋਂ ਵੀ ਹੋਊਗਾ?
ਮਾੜਾ ਮੋਟਾ ਹੀ ਹੋਊ ਚੋਂ।
ਓਕੇ, ਤੇ ਜਿਹੜਾ ਇੱਧਰਲੇ ਪਾਸੇ?
ਪੱਟੀ ਤੈਨੂੰ ਪਤਾ ਆਪਾਂ ਜਾਇਜ਼ ਰੇਟ ਮੰਗਦੇ ਆਪਾਂ, ਮਤਲਬ ਉਹ ਨਹੀਂ ਹੈਗਾ ਵੀ ਮੰਗੋ ਕੁਛ ਹੋਰ ਮੌਕੇ ਤੇ ਜ਼ਿਆਦਾ ਘੱਟ ਜੋ, ਬਸ ਇਹ ਚ ਮਾਨਤਾ ਨਹੀਂ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ। ਚਲੋ ਇਹ ਆ ਵੀ ਚੱਲ ਚਲਾਵਾ ਚੱਲ।
ਦੇਖੋ ਹੁੱਕ ਹੱਕ ਤੋਂ ਵੀ ਟਰੈਕਟਰ ਸਾਰਾ ਜੈਨੂਅਨ ਹੈਗਾ, ਕੋਈ ਐ ਨਹੀਂ ਵੀ ਕਿਤੇ ਡੰਡਾ ਡੁੰਡਾ ਸਾਰਾ ਦੇਖਾ ਐਂ ਪਿਆ ਹੈਗਾ।
ਹਾਂ, ਇਹ ਤਾਂ ਗੱਲ ਘੈਂਟ ਆ ਬਈ, ਟੂਬਾ ਟਾਪਾ ਦਾ ਰੰਗ ਜਮੇ ਪੂਰਾ, ਲਿੰਕਾਂ ਤੋਂ ਵੀ ਨੀ ਕਲਰ ਉਤਰਿਆ ਹੋਇਆ ਹਾਲੇ ਤੱਕ ਤਾਂ ਹਨਾ।
ਹਾਂ ਹਾਂ ਹਾਂ, ਸਾਰਾ ਕੁਛ ਰਹਿਣ ਵਾਲਾ ਰੇਟ।
ਤੇ ਜਿਹੜਾ ਆ ਖੜਾ ਵੀ, ਇਹ ਕਿੰਨਾ ਮਾਡਲ ਹੈ?
ਇਹ ਹੈਗਾ ਜੀ 15 ਮਾਡਲ।
15 ਮਾਡਲ, ਡਬਲ ਪੰਪ ਚ ਹੈ। ਓਕੇ, ਇਹ ਹੈਗਾ 14 ਦੇ ਟਾਇਰਾਂ 'ਚ ਬਈ ਹਨਾ? ਹਾਂ, ਇਹਦੇ ਟਾਇਰਾਂ ਦੀ?
ਹਾਂ, 14 ਟਾਇਰਾਂ 'ਚ ਜੀ, ਟੌਪ ਮਾਡਲ, ਅੱਡ ਦੇ ਤੇਲ ਵਾਲਾ ਇਹ, ਅਲੱਗ ਤੋਂ ਤੇਲ ਵਾਲਾ ਜੀ।
ਅੱਛਾ, ਅਲੱਗ ਤੋਂ ਤੇਲ ਵਾਲਾ ਹੈ। ਓਕੇ, ਤੇ ਆਪਣਾ ਇੰਜਨ ਕਿਹੜਾ ਇਹਨੂੰ?
ਇੰਜਨ ਦਾ ਇਹਨੂੰ ਪੂਨੇ ਵਾਲੀ ਹੈਗਾ, ਕਿਰਲੋਸਕਰ ਦਾ ਹੈਗਾ, ਕਿਰਲੋਸਕਰ ਦਾ ਨਹੀਂ ਹੈਗਾ ਪੱਟੀ, ਪੂਨੇ ਵਾਲਾ ਹੋਊ ਇਹ, ਸਵਰਾਜ ਇੰਜਨ ਵਾਲੀ ਹੈ ਬਈ ਇਹ।
ਕਿਰਲੋਸਕਰ ਇੰਜਨ ਦਾ ਹੈ। ਹਾਂ, ਸਵਰਾਜ ਇੰਜਨ ਚ, ਸਵਰਾਜ ਦੀ ਹੈ ਹਨਾ। ਤੇ ਉਦਾਂ ਵੀ ਪਲੇਟਫਾਰਮ ਦਾ, ਬਲਾਕ ਦਾ ਸਾਰਾ ਟਰੈਕਟਰ ਚੰਗਾ ਹੈ ਨਾ ਇਹ ਵੀ। ਮਾਡਲ 15 ਦੱਸਿਆ ਨਾ ਬਾਈ?
ਮਾਡਲ 15 ਜੀ, ਪਾਵਰ ਸਟੀਅਰਿੰਗ, ਅੱਡ ਦੇ ਤੇਲ ਵਾਲਾ।
ਪਾਵਰ ਸਟੀਅਰਿੰਗ ਹੈ, ਰਿਵਰਸ ਵੀਡੀਓ। ਇਹਦੀ ਕੀ ਡਿਮਾਂਡ ਆ ਲਾਲੀ?
ਇਹਦਾ ਮੰਗਦੇ ਆਪਾਂ 4 ਲੱਖ, ਆਹ 4,80,000 ਰੁਪਏ ਜੀ,
4 ਲੱਖ ਤੇ 80 ਹਜ਼ਾਰ, 15 ਮਾਡਲ ਦਾ।
15 ਮਾਡਲ, ਪੰਜਾਬ ਨੰਬਰ ਹੈ ਜੀ।
ਪੰਜਾਬ ਨੰਬਰ ਹੀ ਆ? ਪਾਰਟੀ ਕਿੰਨੀ ਆ ਇਹ?
ਇਹ ਵੀ ਫਸਟ ਪਾਰਟੀ ਹੈ ਜੀ।
ਧਰਮੇ ਹੁੱਕ ਵਗੈਰਾ ਨਵੀਂ ਲੱਗੀ ਹੋਈ ਆ ਬਾਈ ਇਹਦੇ ਹੈ?
ਨਾ ਨਾ, ਨਾਲ ਦੀ ਜੈਨੂਅਨ ਨਾ, ਕੁਛ ਨਹੀਂ ਪਾ ਲਿਆ ਆਪਾਂ, ਐਂ ਲੈਤਾ ਮਾਲਕ ਦੇ ਘਰੋਂ।
ਅੱਛਾ, ਹੁੱਕ ਨਾਲ ਦੀ ਹੈ। ਓਕੇ, ਹੁੱਕ ਤਾਂ ਜਮੀ ਨਹੀਂ ਕਸੀ ਹੋਈ ਇਹਦੀ।
ਹੂੰ ਹੂੰ
ਤੇ ਜਿਹੜੇ ਇੱਧਰ ਖੜੇ ਨੇ ਬਈ ਆਹ ਦੋ ਸਵਰਾਜ ਹੁਣ ਵਾਜਬ ਰੇਟਾਂ ਵਾਲੇ, ਜਿਹੜੇ ਆਹ ਦੋ ਸਵਰਾਜ ਖੜੇ ਆ ਦੋ।
ਇਹਦੇ ਮਾਰ ਕੇ 99 ਨੇ ਪੱਟੀ, ਕਾਪੀ 2000 ਦੀ ਹੈਗੀ।
ਹਾਂ, ਅੱਛਾ, 2004 ਸੀ ਬਣੀ ਆ, ਮਾਰ ਕੇ 99 ਦੇ ਨੇ।
ਮਾਰ ਕੇ 99, ਚੰਗਾ ਟਰੈਕਟਰ ਹੈਗਾ।
ਮੂਹਰਲਾ ਜੋੜਾ ਜਮੀ ਨਵਾਂ ਪਤਾ ਹੈ। ਮਗਰਲੇ ਟਾਇਰ?
ਬਸ ਐਂ ਆਪਾਂ ਹੀ ਲੈਤਾ, ਆਪਾਂ ਇਹ 'ਚ ਕੁਛ ਨਹੀਂ ਪਾਇਆ ਹੈਗਾ।
ਅੱਛਾ, ਇਹ ਉਦਾਂ ਹੀ ਟਾਇਰ ਪੈ ਕੇ ਆਏ ਨੇ।
ਜਿਵੇਂ ਲੈਤਾ ਜਿਵੇਂ ਲੈਤਾ, ਜਿਵੇਂ ਦੇ ਗੋਲੀਆਂ ਗੋਲੀਆਂ ਡੁੰਡ ਨਾਲ ਦੇ ਨੇ ਟਰੈਕਟਰ ਦੇ।
ਓਕੇ, ਬਲਾਕ ਦਾ ਵੀ ਚੰਗਾ ਪਿਆ ਟਰੈਕਟਰ ਵੀ, ਕਲਰ ਬਹੁਤ ਸੋਹਣਾ।
ਵਿੱਚੋਂ ਵੀ ਟਰੈਕਟਰ ਬੜਾ ਚੰਗਾ ਪਿਆ, ਇਹੀ ਗੱਲ ਨਹੀਂ। ਰੀਟ ਨਾਲ ਦਾ ਦੇਖ ਟਰੈਕਟਰ ਦੇ, ਨਹੀਂ ਅੱਜ ਆਹ 735 ਦਾ ਕਿਸੇ ਦਾ ਰੀਟ ਨਹੀਂ ਬਚਦਾ, ਨਾਲ ਦਾ ਰੀਟ ਦੇਖ, ਮੂਹਰੋਂ ਲਾਈਟਾਂ ਲੂਟਾਂ ਦੇਖ ਕਿਵੇਂ ਨਹੀਂ ਮੂਹਰੇ ਚਾਰ ਪਈ ਹੋਈ ਨੇ ਪਿਆ ਝੱਗ ਵਰਗਾ ਟਰੈਕਟਰ।
ਹਾਂ, ਨਾਲ ਦਾ ਹਾਲ ਤੱਕ। ਸਹੀ ਗੱਲ ਹੈ। ਇਹਦਾ ਨੰਬਰ ਕਿੱਥੋਂ ਦਾ ਲਾਲੀ ਵੀਰੇ?
ਇਹ ਵੀ ਪੰਜਾਬ ਨੰਬਰ ਹੈ ਜੀ।
ਇੰਜਨ ਉਂਜਨ ਦਾ ਪੂਰਾ ਓਕੇ ਟਰੈਕਟਰ?
ਇੰਜਨ ਉਂਜਨ ਦਾ ਜਮਾ ਓਕੇ।
ਕਿੰਨੇ ਕੁ ਦਾ ਬਣ ਜਾਣਾ ਇਹ ਟਰੈਕਟਰ?
ਇਹ ਦੇਵਾਂਗੇ ਆਪਾਂ 1,80,000 ਦਾ,
1,80,000 ਦਾ। ਮਾਣ ਤਾਨ ਹੋ ਜੂ ਇਹ ਚੋਂ?
ਮਾੜਾ ਮੋਟਾ ਹੀ ਹੋਊਗਾ ਜੀ।
ਸਰ ਮੇਰੇ ਮੁਰਮ ਦਾ ਟਰੈਕਟਰ ਸਾਫ਼ ਪਿਆ, ਕੋਈ ਟੁੱਟ ਭੰਨ ਨਹੀਂ ਦੇਖੀ, ਕਿੰਨਾ ਘੈਂਟ ਪਿਆ, ਮਗਰਾੜ ਮਗਰੂੜ ਅੰਦਰੋਂ ਚੈੱਕ ਕਰਵਾ ਦੇ ਲੈ। ਵਧੀਆ ਬਾਈ ਕੰਡੀਸ਼ਨ ਹਿਸਾਬ ਨਾਲ ਟਰੈਕਟਰ, ਮਾਡਲ ਵੀ ਬਹੁਤ ਨੀਵਾਂ ਨਾ। ਤੇ ਆਹ ਲੈ ਲਿੰਕਾਂ ਲੁੰਕਾਂ ਯਾਰ।
ਲਿੰਕਾਂ ਲੁੰਕਾਂ ਟਰੈਕਟਰ ਦੀ ਚਲਾਈ ਨਹੀਂ ਹੋਈ, ਹੁੱਕ ਹੱਕ ਦੇਖ ਪੱਟੀ ਟਰੈਕਟਰ ਦੀ, ਦੇਖ ਡੰਡਾ ਦੇਖ ਨਾਲ ਸਾਰਾ ਕੁਛ ਐ, ਮਗਰਾਟਾਂ ਮੂਟਾਂ ਦਾ ਚੰਗਾ ਟਰੈਕਟਰ, ਟਿਊਬਾਂ ਟਾਬਾਂ ਤੋਂ ਵੀ
ਟਿਊਬਾਂ ਟਾਬਾਂ ਦਾ ਟਰੈਕਟਰ, ਤੇ ਆਹ ਸਾਰਾ ਡੰਡਾ ਡੁੰਡਾ ਨਾਲ ਹੀ ਦਵਾਂਗੇ ਆਪਾਂ।
ਨਾਲ ਹੀ ਸਾਰਾ ਕੁਛ ਜੀ, ਆਪਾਂ ਕੁਛ ਨਹੀਂ ਲਾਉਣੇ ਤੋਂ।
ਤੇ ਜਿਹੜਾ ਆਹ ਬਈ ਇਧਰਲੇ ਪਾਸੇ ਕਿੰਨਾ ਮਾਡਲ ਹੈ?
ਇਹ 2000 ਮਾਡਲ ਜੀ।
ਇਹ 2000 ਮਾਡਲ ਹੈ।
ਹਾਂਜੀ,
ਇਹਦਾ ਨੰਬਰ ਤਾਂ 29 ਮੋਗੇ ਦਾ ਨੰਬਰ ਲਿਖਿਆ ਹੈ।
ਇਹ ਮੋਗੇ ਨੰਬਰ ਜੀ, ਨੰਬਰ ਉਹ ਵੀ ਸ਼ਾਇਦ ਮੋਗੇ ਦੀ ਹੈਗਾ।
ਅੱਛਾ, ਇਹ ਵੀ ਕੰਡੀਸ਼ਨ ਤਾਂ ਓਰੀਜਨਲ ਆ ਬਈ ਹੈ।
ਇਹ ਵੀ ਰੇਹ ਨਾਲ ਜੀ।
ਟਰੈਕਟਰ ਯਾਰ ਇਹ ਵੀ ਚੰਗਾ ਤੇਰਾ। ਟਾਇਰ ਟੂਰ ਦੇ ਕਿੰਨੇ ਕੁ ਪੈਸੇ ਹੋਣੇ ਆ?
ਇਹਦੇ ਟਾਇਰ ਮੰਨ ਕੇ ਚੱਲ ਵੀ ਪੱਟੀ 10 ਚ ਪਏ ਹੋਏ ਨੇ, ਦੇਖ ਲਾ ਨਾ 10 ਚ ਟਾਇਰ, ਹੁਣ ਮੰਨ ਕੇ ਚੱਲ ਵੀ 45 ਪੈਸੇ ਟਾਇਰ ਹੋਣਗੇ ਜੀ।
ਉਹ ਮਾਰਕਾ ਵੀ ਦੱਸਦਾ।
ਮਾਰਕਾ ਦੱਸਦਾਗਾ। ਹੁਣ ਦੇਖ ਲੈ ਵੀ ਕਿੰਨਾ ਕੁ ਚੱਲਿਆ ਹੋਇਆ ਟਰੈਕਟਰ, 15 ਸਾਲ ਹੋ ਗਏ ਟਾਇਰ ਪਏ ਨੂੰ।
15 ਸਾਲ ਤਾਂ ਹੋ ਗਏ ਟਾਇਰ ਪਏ ਨੂੰ, ਫਿਰ ਤਾਂ ਚੱਲਿਆ ਬਹੁਤ ਘੱਟ ਹੋਊ ਤਾਂ ਨਾ।
ਇਹ ਵੀ ਸਾਰਾ ਚੰਗਾ ਟਰੈਕਟਰ ਹੈ। ਇਹ ਟਰੈਕਟਰ ਦੀ ਬੰਦੇ ਨੇ ਕਹਿੰਦੇ ਹੁੱਕ ਲਕੋਲੀ ਚੱਲ ਇਹ ਅਸੀਂ ਘਰੋਂ ਪਾਈ ਹੈਗੀ ਹੁੱਕ, ਇਹਦੇ ਨਾਲ ਵੀ ਐਨ ਪੂਰੀ ਜੈਨੂਅਨ ਦੀ ਟਰੈਕਟਰ ਬਾਡੀ ਲੈਣ ਦਾ ਕਿਹਾ ਜਾਗਾ।
ਅੱਛਾ, ਓਕੇ। ਇਹਦੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈ?
ਨਹੀਂ ਨਹੀਂ, ਡਿਸਟ੍ਰੀਬਿਊਟਰ ਨਹੀਂ ਹੈਗਾ, ਇਹ ਤਾਂ ਊਂ ਪਾਈਪਾਂ ਲਾਈਆਂ ਤੂੜੀ ਵਾਲੀਆਂ।
ਹਾਂ, ਅੱਛਾ।
ਲਿੰਕਾਂ ਲੁੰਕਾਂ ਦਾ ਝੋਟੀ ਦਾ ਟਰੈਕਟਰ ਐ ਨਹੀਂ ਵੀ ਨਹੀਂ ਖੜਨਾ, ਕਦੇ ਲਿੰਕ ਉਧਰਲੇ ਟਾਇਰ ਨਾਲ ਲੱਗਦੀ, ਕਿਸੇ ਦੀ ਉਧਰਲੇ ਟਾਇਰ ਨਾਲ ਲੱਗਦੀ ਆ।
ਹੂੰ ਹੂੰ ਨਹੀਂ, ਘਾਸੇ ਨਹੀਂ ਪਈਆਂ ਹੋਈਆਂ।
ਕੱਸ ਹੀ ਨਹੀਂ ਪਈਆਂ ਹੋਈਆਂ
ਨਹੀਂ, ਉਦਾਂ ਸਪੇਸ ਉਹੀ ਬਣ ਜਾਂਦੀ ਹੁੰਦੀ ਹੈ। ਟਿਊਬਾਂ ਟਾਬਾਂ ਦਾ ਟਰੈਕਟਰ ਬਹੁਤ ਚੰਗਾ।
ਬਿਲਕੁਲ।
ਤੇ ਬਈ ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਭੱਟੀ 2 ਲੱਖ ਰੁਪਏ ਦੇਵਾਂਗੇ,
2 ਲੱਖ ਦਾ। ਮਾਣ ਤਾਣ ਦੋ ਦੇ ਵਿੱਚ ਹੋ ਜਾਊਗਾ।
ਹੋ ਜੂ ਮਾਨਤਾਨ ਹੋ ਜੂਗਾ।
ਓਕੇ। ਤੇ ਲੈ ਮਿੱਤਰੋ, ਦੁਬਾਰਾ ਦੱਸ ਦਿੰਨੇ ਆ, ਪਿੰਡ ਕੁਲਾਰਾਂ ਦੇ ਵਿੱਚ ਪਹੁੰਚੇ ਹੋਏ ਆ। ਇਹ ਕੁਲਾਰਾਂ ਪਿੰਡ ਸੰਗਰੂਰ ਤੇ ਸੁਨਾਮ ਦੇ ਵਿਚਕਾਰ ਜੇ ਆ ਜਾਂਦਾ। ਇੱਥੋਂ 7 ਕਿਲੋਮੀਟਰ ਸੁਨਾਮ ਆ ਬਾਈ, ਹਨਾ? ਤੇ 7 ਕਿਲੋਮੀਟਰ ਹੀ ਸੰਗਰੂਰ ਹੈ।
ਹਾਂਜੀ ਹਾਂਜੀ ਹਾਂਜੀ,
ਬਾਕੀ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਚਲਾਤਾ। ਤੁਹਾਨੂੰ ਜਿਹੜਾ ਵੀ ਟਰੈਕਟਰ ਪਸੰਦ ਆਉਂਦਾ, ਤੁਸੀਂ ਉਹੀ ਟਰੈਕਟਰ ਨੂੰ ਖਰੀਦ ਸਕਦੇ ਹੋ। ਅਗਰ ਤੁਹਾਡੇ ਲਈ ਕੋਈ ਪੁਰਾਣਾ ਟਰੈਕਟਰ ਹੈ, ਤੁਸੀਂ ਵਿੱਚ ਕਟਵਾਉਣਾ ਤਾਂ ਵੀ ਬਾਈ ਹੋਰੀ ਕੱਟ ਲੈਣਗੇ ਨਾ ਵੀਰੇ?
ਕੱਟ ਲਾਂਗੇ ਜੀ, ਕੱਟ ਲਾਂਗੇ।
ਵਾਜਬ ਰੇਟ ਤੇ ਕੱਟਣਗੇ, ਵਾਜਬ ਰੇਟ ਤੇ ਟਰੈਕਟਰ ਤੁਹਾਨੂੰ ਦੇਣਗੇ। ਤੇ ਬਾਕੀ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕਰੋ ਸੰਪਰਕ ਬਾਈ ਦੇ ਨਾਲ।